ਹੈਲੋ ਜੀ, ਆਓ ਅੱਜ ਤੁਹਾਨੂੰ ਅਸੀਂ ਸਾਗ ਘੋਟਣ ਦੇ ਸਮੇਂ ਕੀ ਕਰਨਾ ਚਾਹੀਦਾ ਹੈ, ਉਹਦੇ ਵਿੱਚ ਕੀ ਕੀ ਗਲਤੀਆਂ ਤੁਸੀਂ ਕਰ ਲੈਂਦੇ ਜੇ ਵੀ ਜਿਹੜਾ ਤੁਹਾਡਾ ਸਾਗ ਸਵਾਦ ਨਹੀਂ ਬਣਦਾ ਹੈ। ਅਸੀਂ ਸਾਗ ਜਦੋਂ ਬਣਾ ਲਿਆ, ਬਣਾਉਣ ਤੋਂ ਬਾਅਦ ਆ ਘੋਟਣ ਦੇ ਸਮੇਂ ਇਹਦੇ ਵਿੱਚ ਅੱਲਣ ਪਾਉਣਾ ਹੈ। ਅੱਲਣ ਵੀ ਕਿਸ ਤਰੀਕੇ ਦੇ ਨਾਲ ਪਾਉਣਾ ਹੈ? ਅੱਲਣ ਕਹਿੰਦੇ ਕਿਹਨੂੰ ਹੈ? ਆਟੇ ਨੂੰ। ਆਟਾ ਛਾਣ ਕੇ ਉਹਦੇ ਵਿੱਚ ਥੋੜ੍ਹਾ ਥੋੜ੍ਹਾ ਪਾਇਆ ਜਾਂਦਾ ਹੈ। ਅਤੇ ਦੇਖੋ, ਅੱਜ ਮੈਂ ਤੁਹਾਨੂੰ ਸਾਗ ਘੋਟ ਕੇ ਦੱਸਦਾ ਹੈ ਵੀ ਕਿਸ ਤਰੀਕੇ ਦੇ ਨਾਲ ਸਾਗ ਘੋਟਿਆ ਜਾਂਦਾ। ਦੇਖੋ, ਇਸ ਤਰੀਕੇ ਦੇ ਨਾਲ ਸਾਗ ਘੋਟਣਾ ਅਸੀਂ। ਘੋਟਦਿਆਂ ਘੋਟਦਿਆਂ ਵਿੱਚ ਕੀ ਕਰਨਾ ਹੈ? ਚੈੱਕ ਕਰਨਾ ਵੀ ਜਦੋਂ ਇੱਦਾਂ ਸਾਗ ਮਤਲਬ ਵੀ ਇਹਦੇ ਨਾਲੋਂ ਵਾਪਸ ਹੌਲੀ ਹੌਲੀ ਲੱਥਣਾ ਚਾਹੀਦਾ। ਇਹ ਨਹੀਂ ਵੀ ਇੱਦਾਂ ਪਾਣੀ ਜ਼ਿਆਦਾ ਹੋਵੇ ਸਾਗ ਦੇ ਵਿੱਚ ਅਤੇ ਫਿਰ ਤੁਸੀਂ ਘੋਟਣ ਲੱਗ ਜਾਣਾ, ਨਹੀਂ। ਇਹ ਤਰੀਕੇ ਦਾ ਸਾਗ ਹੋਣਾ ਚਾਹੀਦਾ ਵੀ ਜਦੋਂ ਆਪਾਂ ਤਾਂਹ ਨੂੰ ਚੱਕ ਕੇ ਦੇਖੀਏ ਵੀ ਸਾਗ ਥੱਲੇ ਧਾੜ ਬੰਨ੍ਹ ਕੇ ਨਾ ਪਵੇ, ਤੁਪਕਿਆਂ ਦੇ ਵਾਂਗੂ ਹੌਲੀ ਹੌਲੀ ਪਵੇ। ਇਹ ਦੇਖੋ, ਇਸ ਤਰੀਕੇ ਦੇ ਨਾਲ ਸਾਗ ਹੋਣਾ ਚਾਹੀਦਾ। ਅਤੇ ਸਾਗ ਦੇ ਵਿੱਚ ਜਦੋਂ ਅਸੀਂ ਅੱਲਣ ਪਾਉਣਾ ਹੈ, ਬਿਲਕੁਲ ਆਟਾ ਪਾਉਣਾ, ਥੋੜ੍ਹਾ ਥੋੜ੍ਹਾ ਪਾਉਣਾ। ਇਹ ਦੇਖੋ, ਇਸ ਤਰੀਕੇ ਦੇ ਨਾਲ ਐ ਮਿਕਸ ਕਰ ਲੈਣਾ ਸਾਗ ਨੂੰ, ਫਿਰ ਬਹੁਤ ਹੀ ਵਧੀਆ ਬਣਦਾ ਹੈ। ਦੇਖੋ, ਹੁਣ ਤੁਹਾਨੂੰ ਦੱਸਦੇ ਕਿਸ ਤਰੀਕੇ ਨਾਲ ਅੱਲਣ ਪਾਉਣਾ ਹੈ। ਦੇਖੋ, ਅੱਲਣ ਰੱਖਿਆ, ਇਹਦਾ ਥੋੜ੍ਹਾ ਜਿਹਾ ਇੱਦਾਂ ਧੂੜ ਕੇ ਪਾ ਲੈਣਾ, ਫਿਰ ਇਹਨੂੰ ਚੰਗੀ ਤਰ੍ਹਾਂ ਘੋਟਣਾ ਹੈ। ਇਹਦੇ ਨਾਲ ਕੀ ਹੁੰਦਾ, ਸਾਗ ਬਹੁਤ ਵਧੀਆ ਟੇਸਟੀ ਔਰ ਬਹੁਤ ਹੀ ਵਧੀਆ ਬਣਦਾ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇਹਨੂੰ ਘੋਟਣਾ। ਜਿਉਂ-ਜਿਉਂ ਸਾਗ ਨੂੰ ਘੋਟੋਗੇ, ਉਹ ਐਂ ਵਧੀਆ ਮਿਕਸ ਹੋ ਜਾਊਗਾ। ਫਿਰ ਤੁਸੀਂ ਅੱਲਣ ਪਾ ਕੇ ਵਧੀਆ ਬਣਾਓਗੇ ਨਾ, ਅਤੇ ਜਿਉਂ-ਜਿਉਂ ਇਹਨੂੰ ਤੜਕਾ ਮਾਰ ਕੇ ਖਾਓਗੇ, ਇੱਕ ਦਿਨ ਪਹਿਲਾਂ ਟੇਸਟ ਅਲੱਗ ਰਹੂਗਾ, ਦੂਸਰੇ ਦਿਨ ਤੜਕਾ ਮਾਰੋਗੇ ਉਹਦਾ ਟੇਸਟ ਅਲੱਗ ਹੋ ਜਾਊਗਾ, ਤੀਸਰੇ ਦਿਨ ਤੜਕਾ ਮਾਰੋਗੇ ਤਾਂ ਉਹਦਾ ਟੇਸਟ ਅਲੱਗ ਹੋ ਜਾਊਗਾ। ਅਲੱਗ-ਅਲੱਗ ਟੇਸਟ ਹੋ ਜਾਂਦਾ ਸਾਗ ਦਾ। ਜਿਉਂ ਪੁਰਾਣਾ ਹੁੰਦਾ ਜਾਊਗਾ, ਉਉਂ ਇਹਦਾ ਟੇਸਟ ਵੱਧਦਾ ਜਾਊਗਾ। ਇਹ ਪੰਜਾਬ ਦਾ ਸਾਗ ਜਿਹੜਾ ਇਸ ਤਰੀਕੇ ਦੇ ਨਾਲ ਘੋਟਿਆ ਜਾਂਦਾ ਹੈ, ਬਹੁਤ ਹੀ ਮਸਤ ਬਣਦਾ। ਅਸੀਂ ਤਾਂ ਸਾਗ ਘਰ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਖਾਈਦਾ ਹੈ ਸਿਆਲ ਦੇ ਸਮੇਂ ਵਿੱਚ। ਦੇਖ ਲਓ, ਸਾਗ ਬਣਾਉਣ ਦਾ ਇੱਕ ਤਰੀਕਾ ਬਹੁਤ ਹੀ ਵਧੀਆ ਹੋਣਾ ਚਾਹੀਦਾ। ਅਸੀਂ ਅਗਲੀ ਵੀਡੀਓ ਵਿੱਚ ਤੁਹਾਨੂੰ ਸਾਗ ਬਣਾਉਣ ਬਣਾਉਣਾ ਸਿਖਾਵਾਂਗੇ। ਇਹ ਦੇਖੋ, ਐ ਮੁਲਾਇਮ ਹੋ ਗਿਆ ਸਾਗ ਬਿਲਕੁਲ।
ਐਂ ਘੋਟ ਘੋਟ ਕੇ ਇਹਨੂੰ ਮਿਕਸ ਕਰ ਦੇਣਾ। ਇਹ ਅੱਗ ਦੇ ਉੱਪਰ ਜਿਹੜਾ ਸਾਗ ਪੱਕਦਾ ਹੈ ਨਾ, ਉਹਦਾ ਕੁਛ ਅਲੱਗ ਹੀ ਟੇਸਟ ਹੁੰਦਾ ਹੈ। ਇਹ ਖਾਓਗੇ ਤਾਂ ਨਜ਼ਾਰੇ ਲਓਗੇ। ਇਹਨੂੰ ਤੁਸੀਂ ਅਦਰਕ ਔਰ ਪਿਆਜ਼ ਦਾ ਤੜਕਾ ਮਾਰਨਾ ਹੈ।